ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਪਹੁੰਚ ਗਏ ਜੀ ਆਪਾਂ ਫਿਰੋਜ਼ਪੁਰ ਮੰਡੀ ਤੇ, ਤੇ ਦੱਸਦੇ ਹਾਂ ਅੱਜ ਦੀ ਕੀ ਫਰੂਟਾਂ ਦੀ ਅਪਡੇਟ ਰਹੀ ਆ। 2 ਤਰੀਕ ਆ, 7ਵਾਂ ਮਹੀਨਾ, 8ਵਾਂ ਮਹੀਨਾ 2025।
ਲਾਲ ਡਰੈਗਨ ਆ, 100 ਰੁਪਏ ਪੀਸ।
ਲਾਲ ਡਰੈਗਨ ਆ ਜੀ ਤੇ 200 ਰੁਪਏ ਡੱਬਾ, ਤਿੰਨ ਪੀਸਾਂ ਦਾ, ਚਾਰਾਂ ਪੀਸਾਂ ਦਾ 200 ਰੁਪਏ ਦਾ ਡੱਬਾ ਹੋਊਗਾ। ਲਾਲ ਡਰੈਗਨ ਆ ਇਹ। ਤੇ Avocado 50 ਰੁਪਏ ਪੀਸ ਜੀ, Avocado 50 ਰੁਪਏ ਪੀਸ। ਤੇ ਜਿਹੜਾ ਹੈਗਾ ਜੀ ਚਿੱਟਾ ਡਰੈਗਨ, ਚਿੱਟਾ ਡਰੈਗਨ ਉਹ 100 ਰੁਪਏ ਪੀਸ ਵਿਕੀ ਜਾਂਦਾ ਜੀ। ਤੇ ਅਨਾਰ ਆ ਜਿਹੜਾ ਜੀ, ਅਨਾਰ 1450 ਦੀ ਪੇਟੀ। ਅਨਾਰ ਤੁਸੀਂ ਦੇਖ ਹੀ ਸਕਦੇ ਆ, ਇਹ 1450 ਦੀ ਪੇਟੀ ਹੈ ਅਨਾਰਾਂ ਦੀ। ਅਨਾਰ 1450 ਦੀ ਪੇਟੀ ਆ। ਤੇ ਅਮਰੂਦ, ਅਮਰੂਦ ਵੀ ਤੁਹਾਨੂੰ ਦਿਖਾਉਂਦੇ ਆ ਜੀ, ਬਹੁਤ ਵਧੀਆ ਕੁਆਲਿਟੀ ਦਾ ਅਮਰੂਦ ਆ। ਵੀਡੀਓ ਨਾਲ ਜੁੜੇ ਰਹੋ। ਆਹ ਜਿਹੜਾ ਅਮਰੂਦ ਆ ਜੀ, 650 ਦੀ ਪੇਟੀ। ਆਹ ਜਿਹੜਾ ਇਹ 650 ਦੀ ਪੇਟੀ ਹੈ ਜੀ ਅਮਰੂਦਾਂ ਦੀ। ਤੇ ਮੌਸਮੀ ਹੈ ਜੀ, ਮੌਸਮੀ 400 ਰੁਪਏ। ਆਹ ਮੌਸਮੀ 400 ਰੁਪਏ ਵਿਕੀ ਜਾਂਦੀ ਹੈ ਜੀ, ਮੌਸਮੀ 400 ਰੁਪਏ। ਤੇ ਆਹ ਸੇਬ ਹੈ ਜੀ ਜਿਹੜਾ 1600 ਰੁਪਏ। ਆਹ ਸੇਬ 1600 ਦੀ ਪੇਟੀ ਹੈ ਜੀ, 10 ਕਿਲੋ ਦੀ, 10-11 ਕਿਲੋ ਦੀ, 1600 ਰੁਪਏ ਪੇਟੀ। ਤੇ ਗਾਂਹ ਤੁਹਾਨੂੰ ਦੱਸਦੇ ਪਪੀਤੇ ਦਾ ਰੇਟ। ਫੌਜੀ ਬਾਈ ਵੀ ਲੈ ਕੇ ਤੁਰੇ ਜਾਂਦੇ ਪਪੀਤਾ। ਪਪੀਤਾ ਵਿਕੀ ਜਾਂਦਾ ਜੀ 37 ਤੋਂ 40 ਰੁਪਏ, 37 ਤੋਂ 40 ਰੁਪਏ ਪਪੀਤਾ। ਆਲੂ ਬੁਖਾਰਾ ਜਿਹੜਾ ਜੀ 300-300 ਰੁਪਏ ਪੇਟੀ। ਆ ਵੀ ਆਲੂ ਬੁਖਾਰੇ ਦੀ 300 ਰੁਪਏ ਪੇਟੀ, ਤੇ ਜਿਹੜਾ ਦੂਜਾ ਆਲੂ ਬੁਖਾਰਾ ਉਹਦੀ ਵੀ 300 ਰੁਪਏ ਪੇਟੀ, ਲਾਲ ਆਲੂ ਬੁਖਾਰੇ ਦੀ। ਉਹ ਵਿਕ ਚੁੱਕਾ ਵਾ। ਤੇ ਜਿਹੜਾ ਆਹ ਸੇਬ ਆ ਜੀ, ਇਹ 40-45 ਰੁਪਏ ਵਾਲੇ ਸੌਦੇ, ਥੋੜ੍ਹੇ ਦਾਗੀ ਹੁੰਦਾ, ਇਹ 40-45 ਰੁਪਏ ਵਾਲੇ ਆ। ਮਤੀਰਾ ਜੀ, ਮਤੀਰਾ ਵਿਕੀ ਜਾਂਦਾ ਜੀ 40 ਰੁਪਏ ਕਿਲੋ, ਮਤੀਰਾ 40 ਰੁਪਏ ਕਿਲੋ।
ਕੁਛ ਵੀ ਨਹੀਂ, ਇੱਧਰ ਆ ਮੈਂ।
ਗੱਬੂ ਗੋਸ਼ਾ, ਗੱਬੂ ਗੋਸ਼ਾ ਵਿਕੀ ਜਾਂਦਾ ਜੀ 80 ਰੁਪਏ। ਗੱਬੂ ਗੋਸ਼ੇ ਦੀ ਕੁਆਲਿਟੀ ਤੁਹਾਨੂੰ ਚੈੱਕ ਕਰਾ ਹੀ ਦਿੰਦੇ ਆ। ਗੱਬੂ ਗੋਸ਼ਾ 80 ਰੁਪਏ।
ਹਰਾ ਸੇਬ ਹਜੇ ਵਿਕਿਆ ਨਹੀਂ, ਹਰੇ ਸੇਬ ਦਾ ਵੀ ਤੁਹਾਨੂੰ ਦੱਸਾਂਗੇ ਰੇਟ। ਤੇ ਬਾਕੀ ਤੁਹਾਨੂੰ ਦੱਸਦੇ ਆ ਗਾਂ ਨਾਰੀਅਲ ਪਾਣੀ ਦਾ ਕੀ ਰੇਟ ਰਿਹਾ ਹੈ। ਕਿੰਨੇ ਦਾ ਵਿਕਿਆ ਬਈ ਲਿਫਾਫਾ ਨਾਰੀਅਲ ਪਾਣੀ ਦਾ? 700 ਦਾ, 700 ਰੁਪਏ ਦਾ ਨਾਰੀਅਲ ਪਾਣੀ ਦਾ ਲਿਫਾਫਾ ਵਿਕੀ ਜਾਂਦਾ ਜੀ। ਤੇ ਹਰਾ ਸੇਬ ਬਈ?
ਸੇਬ 250 ਰੁਪਏ।
ਆਹ 250 ਹਰਾ ਬਈ, ਆਹ 250 ਰੁਪਏ ਪੇਟੀ ਅੱਜ। ਆਹ ਹਰਾ ਸੇਬ ਆ, 250 ਰੁਪਏ ਪੇਟੀ ਵਿਕੀ ਜਾਂਦੀ ਹੈ ਜੀ ਫਿਰੋਜ਼ਪੁਰ ਮੰਡੀ ਤੇ। ਤੇ ਵੀਡੀਓ ਨਾਲ ਜੁੜੇ ਰਹੋ। ਇਹ ਹਜੇ ਵਿਕਿਆ ਨਹੀਂ ਹਰਾ ਸੇਬ, ਇਹਦਾ ਵੀ ਤੁਹਾਨੂੰ ਦੱਸਾਂਗੇ ਕੀ ਰੇਟ ਤੇ ਵਿਕਦਾ ਪਿਆ ਹਰਾ ਸੇਬ। ਵੀਡੀਓ ਦੇ ਨਾਲ ਜੁੜੇ ਰਹੋ ਤੇ ਪੇਜ ਨੂੰ ਕਰ ਲਓ ਫੋਲੋ, ਵੀਡੀਓ ਨੂੰ ਕਰ ਦਿਓ ਸ਼ੇਅਰ। ਗਾਂਹ ਵੀ ਕੋਈ ਵੱਖਰਾ ਸੌਦਾ ਹੋਵੇ ਤੇ ਤੁਹਾਨੂੰ ਜ਼ਰੂਰ ਦੱਸਦੇ ਹਾਂ।
ਬਿਲਕੁਲ, ਤੁਸੀਂ ਆਏ ਕਿਦੋਂ ਜਾਣਾ? ਫੜੋ। ਆਹ ਲੈ ਕੇ ਗਿਆ 10 ਰੁਪਏ ਸ਼ੁਭਮ ਵੀ ਇਹਦੇ ਨਾਲ।
ਕੀ ਰੇਟ ਵਿਕਿਆ ਬਈ ਅੰਬ?
ਉਹਦੇ ਨਾਲ ਮੇਰੇ ਆਪਣੇ ਘਰੇ ਨਹੀਂ ਪਰਸੋਂ ਦੇ ਦੋ ਡੱਬੇ।
ਨਾ ਵੇ, ਆਹ ਚੌਰਸਾ ਅੰਬ ਆ। ਹਾਂ।
ਲੰਗੜਾ 450 ਰੁਪਏ।
ਲੰਗੜਾ 450 ਰੁਪਏ ਪੇਟੀ ਲੰਗੜੇ ਅੰਬ ਦੀ। ਆਹ ਕੁਆਲਿਟੀ ਦਾ ਜੀ। ਤੇ ਆਹ ਵੱਡਾ ਬਈ?
ਇਹ ਵੀਰੇ 350 ਵਿਕਿਆ।
350।
ਤੁਹਾਡੇ ਵਾਸਤੇ 300 ਲੈ ਜਾਓ, ਹੋਰ
ਨਾ, 300 ਦੀ ਬਾਬੇ ਨੇ ਕਰਤਾ।
ਸਾਰੇ ਵਧੀਆ।
ਸਾਰਾ 300 ਰੁਪਏ ਦਾ। ਜੇ ਲਿਆਣਾ ਮਿਲੂਗਾ ਅੱਜ 2 ਤਰੀਕ ਦੀ ਮੰਡੀ ਨੂੰ, ਸ਼ਨੀਵਾਰ ਦੀ ਨੂੰ, ਠੀਕ ਹੈ ਜੀ। ਤੇ ਬਾਕੀ ਸੌਦਿਆਂ ਦੇ ਤਾਂ ਤੁਹਾਨੂੰ ਰੇਟ ਦੱਸ ਹੀ ਦਿੱਤੇ ਸੀਗੇ। ਆਹ ਵੱਖਰਾ ਆਇਆ ਵਾ ਸੇਬ। ਆਹ ਕੀ ਰੇਟ ਵਾਲਾ ਵੀਰੇ?
ਇਹ ਗਾਲਾ ਜੀ।
ਗਾਲਾ ਸੇਬ।
ਇਹ ਗਾਲਾ ਸੇਬ ਵਿਕਿਆ ਜੀ ਅੱਜ 1550।
ਗਾਲਾ ਸੇਬ ਵਿਕਿਆ 1550 ਰੁਪਏ। ਤੇ ਆ 800 ਰੁਪਏ।
800 ਰੁਪਏ। ਪੈਕਿੰਗ ਹੈਗੀ 9 ਕਿਲੋ।
ਪੈਕਿੰਗ 9 ਕਿਲੋ ਦੀ ਮਿਲੂਗੀ, 800 ਰੁਪਏ ਸੇਬ। ਤੇ ਆਹ ਕਿਹੜਾ ਬਈ ਅੰਬ?
ਚੌਸਾ।
ਚੌਸਾ। ਇਹ ਕੀ ਰੇਟ ਵਿਕੀ ਜਾਂਦਾ?
550।
ਇਹ ਵਿਕੀ ਜਾਂਦਾ ਜੀ 550 ਰੁਪਏ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਓ ਫੋਲੋ ਜੀ। ਧੰਨਵਾਦ ਜੀ। ਸ਼ਨੀਵਾਰ ਦੀ ਮੰਡੀ ਸੀ ਅੱਜ ਦੀ। ਠੀਕ ਹੈ ਜੀ, ਧੰਨਵਾਦ ਜੀ।